ਕੈਬਨਿਟ ਮੰਤਰੀ ਪੰਜਾਬ ਸੁਖਜਿੰਦਰ singh randhawa ਸਾਹਿਬ rahul gandhi ਦੀ ਰੈਲੀ ਤੋਂ ਬਾਅਦ ਚਾਰਜਡ ਅਪ ਲੱਗ ਰਹੇ ਆ। ਸਰ, ਬੜੇ ਚਾਰਜਡ ਅਪ ਲੱਗੇ ਹੋ ਅੱਜ ਤੁਸੀਂ।
ਚਾਰਜ ਅਪ ਤੇ congress ਹਮੇਸ਼ਾ ਹੀ ਚਾਰਜ ਰਹੀ ਹੈ, ਕਦੀ ਵੀ ਨਹੀਂ ਹੋਈ ਕਿ ਨਾ ਚਾਰਜ ਹੋਣ। ਸਾਡੇ ਵਰਕਰ ਵੀ ਚਾਰਜ ਰਹਿੰਦੇ ਆ ਤੇ ਸਾਡੇ ਉਹ ਵੀ ਰਹਿੰਦੇ। ਇਹ ਆਪਾਂ ਚਾਰਜ ਅਪ ਨਹੀਂ ਕਹਿੰਦੇ ਐਵੇਂ। ਹਮੇਸ਼ਾ ਹੀ ਖਾਸ ਕਰਕੇ ਜਿਹੜੇ ਜਿੰਨੇ ਵੀ ਅਸੀਂ ਹੈਗੇ ਹਾਂ ਕਾਂਗਰਸੀ, ਅਸੀਂ ਹਮੇਸ਼ਾ ਹੀ ਚਾਰਜਰ ਨਾਲ ਹੀ ਰੱਖਿਆ ਹੁੰਦਾ। ਜਦੋਂ ਥੋੜ੍ਹੇ ਦੋਨੋਂ ਨਾਲ ਹੀ ਚਾਰਜ ਹੋ ਜਾਈਦਾ। ਵੇਖੋ, ਜਿਹੜੀ ਪਾਰਟੀ ਦਾ ਇਤਿਹਾਸ ਬਹੁਤ ਲੰਬਾ ਹੋਏ, ਜਿਹਨੇ ਜੰਗਾਂ ਲੜੀਆਂ ਹੋਣ, ਜਿਹਨੇ ਆਜ਼ਾਦੀ ਦੀ ਜੰਗ ਲੜੀ ਹੋਈ, ਜਿਨ੍ਹਾਂ ਦੇ ਪਰਿਵਾਰ ਜਿਹੜੇ ਨੇ ਆਪ ਦੇਸ਼ ਭਗਤ ਹੋਣ, ਉਹ ਕਦੀ ਵੀ ਇਹ ਨਹੀਂ ਮੈਂ ਕਹਿ ਸਕਦਾ ਕਿ ਉਹ ਢਹਿੰਦੀ ਕਲਾ ਵੱਲ ਜਾਣਗੇ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣਗੇ।
ਚਰਚਾ ਹੋ ਰਹੀ ਹੈ ਕਿ ਸਿੱਧੂ ਸਾਹਿਬ ਨੂੰ ਅੱਜ ਬੈਕਫੁੱਟ ਤੇ ਰੱਖਿਆ ਗਿਆ ਹੈ।
ਇਹ ਮੇਰਾ ਖਿਆਲ ਤੁਹਾਡਾ ਡੇਲੀ ਪੋਸਟ, ਤੁਸੀਂ ਪੁੱਠਾ ਜਿਹਾ ਸਵਾਲ ਕਰਦੇ ਹੋ। ਅੱਜ ਡਿਪਾਰਟਮੈਂਟ ਕੋਆਪਰੇਟਿਵ ਦਾ ਜ਼ਿਆਦਾ ਸੀ ਰੋਲ, ਉਸ ਕਰਕੇ ਕੋਆਪਰੇਸ਼ਨ ਮਿਨਿਸਟਰ ਨੇ ਉਹਨੂੰ ਸਟੇਜ ਨੂੰ ਕੰਡਕਟ ਕਰਨਾ ਸੀ। ਸਿੱਧੂ ਸਾਹਿਬ ਤੇ ਮੈਂ, ਸੁਖਜਿੰਦਰ singh randhawa ਤੇ ਸਿੱਧੂ 'ਚ ਕਦੀ ਕੋਈ ਤੁਸੀਂ ਅਸੈਂਬਲੀ 'ਚ ਵੇਖਦੇ ਹੋ? ਅਸੀਂ ਦੋਨੋਂ ਹੀ ਅਕਾਲੀਆਂ ਦੀ ਧੌਣ ਨੱਪਦੇ ਹਾਂ ਤੇ ਇੱਥੇ ਵੀ ਨੱਪਾਂਗੇ। ਜਦੋਂ ਇਲੈਕਸ਼ਨ ਆਏਗੀ, ਦੋਵੇਂ ਫੇਰ ਤੇ ਇਕੱਠੇ ਹੋ ਕੇ ਕਰਾਂਗੇ। ਇਹ ਨੈਸ਼ਨਲ ਲੈਵਲ rahul gandhi ਦੇ ਰੈਲੀ ਸੀ, ਇਹਦੇ 'ਚ ਚਾਰ ਬੰਦਿਆਂ ਹੀ ਬੋਲਣਾ ਸੀ, ਕਿਸੇ ਦੀ ਹੋਰ ਕੋਈ ਸਪੀਚ ਨਹੀਂ ਸੀ।
ਨਹੀਂ, ਪਰ ਸਵਾਲ ਇਸ ਕਰਕੇ ਹੈ, ਗੱਲ ਇਹ ਨਹੀਂ ਹੈ ਕਿ ਕੌਣ ਪੁੱਛ ਰਿਹਾ, ਕੌਣ ਨਹੀਂ ਪੁੱਛ ਰਿਹਾ, ਕਿ ਸਿੱਧੂ ਸਾਹਿਬ ਸਟਾਰ ਪ੍ਰਚਾਰਕ ਨੇ, ਤਿੰਨ ਸਟੇਟਾਂ 'ਚ ਜਿੱਤ ਹੋਈ ਹੈ।
ਮੇਰੀ ਭਾਈ ਸਾਹਿਬ, ਇਹ ਸਿਰਫ ਇੱਥੇ ਚਾਰ ਬੰਦਿਆਂ ਬੋਲਣਾ ਸੀ, ਚੀਫ ਮਿਨਿਸਟਰ, ਪ੍ਰੈਜ਼ੀਡੈਂਟ, ਆਸ਼ਾ ਕੁਮਾਰੀ ਤੇ ਉਹਨਾਂ ਨੇ ਉਹ ਸਾਰਿਆਂ ਨੂੰ ਪਤਾ।
ਤਾਂ ਪੁਆਇੰਟ ਆਫ ਦਾ ਡੇ ਕੀ ਰਿਹਾ rahul gandhi ਦੀ ਪੂਰੀ ਸਪੀਚ ਦੇ ਵਿੱਚ? ਤੁਸੀਂ ਪੁਆਇੰਟ ਆਫ ਦਾ ਡੇ ਕੀ ਲੱਭਦੇ ਹੋ?
ਪੂਰੀ ਉਹਨਾਂ ਨੇ ਇੱਕ ਚੀਜ਼ ਦੀ ਮੈਨੂੰ ਸਭ ਤੋਂ ਵਧੀਆ ਖੁਸ਼ੀ ਹੋਈ ਆ, ਉਹਨਾਂ ਨੇ ਜਿਹੜਾ ਕਿਹਾ ਕਿ ਈਡੀ ਦੇ ਜਿਹੜੇ ਕੇਸ ਨੇ ਇਹ ਨਰਿੰਦਰ ਮੋਦੀ ਨੂੰ ਖੋਲ੍ਹਣੇ ਚਾਹੀਦੇ। ਅਸੀਂ ਕਿਹਾ ਕਿ ਨਰਿੰਦਰ ਮੋਦੀ ਖੋਲ੍ਹੇ ਨਾ ਖੋਲ੍ਹੇ, congress ਜਿਹੜੀ ਕੈਪਟਨ ਅਮਰਿੰਦਰ ਸਿੰਘ ਉਹ ਛੇਤੀ ਉਹਦੇ ਤੇ ਐਕਸ਼ਨ ਕਰੇਗਾ।
ਰਫਾਲ ਦੀਆਂ ਮਿਸਿੰਗ ਫਾਈਲਾਂ ਦੀ ਸਵੇਰੇ ਪ੍ਰੈਸ ਕਾਨਫਰੰਸ ਹੋਈ, ਪਰ ਅੱਜ ਬਹੁਤ ਜ਼ਿਆਦਾ ਜ਼ਿਕਰ ਉਹਨਾਂ ਨੇ ਨਹੀਂ ਕੀਤਾ ਮਿਸਿੰਗ ਫਾਈਲਾਂ ਦਾ।
ਜਿਹੜੀਆਂ ਮੇਰੇ ਕੋਲ ਮਿਸਿੰਗ ਫਾਈਲਾਂ ਦਾ, ਕਿਉਂਕਿ ਅੱਜ ਪੰਜਾਬ ਦੇ ਟੂਰ ਤੇ ਸੀ, ਉਹਨਾਂ ਨੇ ਦੱਸ ਦਿੱਤਾ। ਉਹਨਾਂ ਨੇ ਜਦੋਂ ਕਹਿ ਹੀ ਦਿੱਤਾ ਕਿ ਮੋਦੀ ਚੋਰ ਆ, ਤੇ ਇਹਦੇ ਚ ਆਪ ਹੀ ਗੱਲ ਯਾਰ, ਮੇਰੇ ਡਿਪਾਰਟਮੈਂਟ ਦੀ ਫਾਈਲ ਚੋਰੀ ਹੋ ਜੇ, ਉਹਦਾ ਜ਼ਿੰਮੇਵਾਰ ਕੌਣ ਹੈ? sukhjinder singh randhawa. ਤੇ ਜਿਹੜੀਆਂ ਰੈਫਲ ਦੀਆਂ ਜਿਹੜੀਆਂ ਫਾਈਲ ਚੋਰੀ ਹੋਈਆਂ, ਉਹ ਚੌਕੀਦਾਰ ਨੇ ਆਪ ਚੋਰੀ ਕੀਤੀ ਤੇ ਇਹਦਾ ਮਤਲਬ ਚੋਰ ਦੇ ਉੱਤੇ ਪਰਚਾ ਹੋਣਾ ਚਾਹੀਦਾ।
ਮੋਮੈਂਟਮ ਮਿਲੂਗਾ ਤੁਹਾਨੂੰ ਇਸ ਰੈਲੀ ਤੋਂ ਪੰਜਾਬ?
ਯਾਰ, ਅੱਜ ਇੰਨਾ ਕੁਝ ਮਿਲਦਾ, ਤੁਸੀਂ ਇਲੈਕਸ਼ਨ ਆਉਣ ਦਿਓ। ਅਸੀਂ ਬਾਦਲਾਂ ਨੂੰ ਮੈਂ ਇੱਕ ਗੱਲ ਦੱਸ ਦਿੰਦਾ ਕਿ ਉਹਨਾਂ ਦਾ ਭੋਗ ਪਾ ਦਿੱਤਾ ਸੀ, 13 ਨਹੀਂ 14ਵੀਂ ਚੰਡੀਗੜ੍ਹ ਦੀ ਵੀ ਜਿੱਤਾਂਗੇ।
ਠੀਕ ਹੈ, congress ਪਾਰਟੀ ਦਾ ਦਾਅਵਾ ਹੈ 13 ਦਾ 13 ਮਿਸ਼ਨ, 13 ਦੀਆਂ 14 ਕਹਿ ਰਹੇ ਕਿ ਚੰਡੀਗੜ੍ਹ ਸੀਟ ਵੀ ਅਸੀਂ ਜਿੱਤਾਂਗੇ, ਸੁਖਜਿੰਦਰ ਰੰਧਾਵਾ ਕਹਿ ਰਹੇ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, Moga।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।